ਲਾਲਾ ਰੋਜ਼ ਹੀ ਪੂਰੀ ਮਿਹਨਤ ਲਾਉਂਦਾ ਵਾ ਤਾਂ ਅੱਜ ਕਹਿੰਦਾ ਬਦਾਮ ਨਹੀਂ ਛੱਡਣੇਗੇ। ਲਾਲਾ ਕਹਿੰਦਾ ਬੈਟਾਂ ਵਾਲੇ ਨਹੀਂ ਛੱਡਣੇਗੇ। ਸਹਿਜ ਨੂੰ ਦੇ ਦੇਣੇ ਆ। ਸਹਿਜ ਨੇ ਉਦਾਂ ਵੀ ਲੈ ਜਾਣੇ ਵਿੱਚੋਂ। ਲੋ ਵੀ ਮੁੰਡੇ ਲੱਗੇ ਹੋਏ ਫੁੱਲ ਮਿਹਨਤ ਕਰਨ। ਕੁਛ ਕੁ ਆਪਣੇ ਜਿਹੜੇ ਮੁੰਡੇ ਨਹੀਂ ਆ ਰਹੇ, ਝੋਨੇ 'ਚ ਬਿਜੀ ਨੇ, ਉਹ ਵੀ ਤੁਹਾਨੂੰ ਵਿਖਾਵਾਂਗੇ ਕਿੱਥੇ ਬਿਜੀ ਆ, ਕਿਹੜੇ ਝੋਨੇ 'ਚ ਬਿਜੀ ਆ, ਉਹ ਵੀ ਤੁਹਾਨੂੰ ਵਿਖਾਵਾਂਗੇ।
ਝੋਨਾ ਲਾਉਂਦਾ
ਹਾਂਜੀ ਕੋਈ ਸਾਹਿਬ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਜੀ?
ਗੁੱਡ ਮਾਰਨਿੰਗ ਜੀ। ਹਾਂਜੀ, ਠੀਕ ਠੀਕ।
ਭਾਜੀ ਸਹਿਜ ਨੇ ਨਹੀਂ ਬੁਲਾਈ ਗੁੱਡ ਮਾਰਨਿੰਗ।
ਬੁਲਾਈ ਨਹੀਂ ਸਹਿਜ।
ਕੀ ਹਾਲ ਚਾਲ ਆ?
ਸਹਿਜ ਨੇ ਇਕੱਲੇ ਨੇ ਕੇਕ ਖਾਦਾ ਕੱਲ,
ਕੱਲੇ ਨੇ ਖਾਦਾ ਕੇਕ, ਸਾਨੂੰ ਇੱਥੇ ਸਾਨੂੰ ਇੱਥੇ ਦੋ ਸਾਨ ਸਾਨੂੰ ਇੱਥੇ ਪੰਜਾਂ ਪੰਜਾਂ ਰੁਪਈਆਂ ਵਾਲੀਆਂ ਟੌਫੀਆਂ ਖਵਾਤੀਆਂ ਵੇ ਘੋਟੀ ਨੇ।
ਸਾਨੂੰ ਤਾਂ ਖਵਾਇਆ ਹੀ ਨਹੀਂ। ਰੁਪਈਏ ਵਾਲੀ ਟਾਫੀ ਤੇ
ਆਹ ਭਾਜੀ ਢਿੱਡ ਵੀ ਵੇਖ ਲਓ ਕਿੱਡਾ ਹੋ ਗਿਆ ਕੱਲ ਦਾ ਕੇਕ ਖਾ ਕੇ।
ਆਹ ਪੰਜ ਕਿਲੋ ਵੱਧ ਗਿਆ ਹੋਣਾ।
ਪੰਜ ਕਿੱਲੋ ਵੱਧ ਗਿਆ, ਦਸ ਕਿੱਲੋ ਘਟਾਇਆ ਸੀ ਕੱਲ। ਕਿੰਨਾ ਕੇਕ ਖਾਦਾ ਓਏ?
ਆਹ ਕਹਿੰਦਾ ਸਾਰਾ ਹੀ ਖਾ ਗਿਆ,
ਐਵੇਂ ਇੰਨਾ ਕੁ
ਸਾਰਾ ਖਾਧਾ। ਆਹ ਦੇ ਚੱਲ ਭੱਜ ਕੇ ਸਿਰ ਤੇ ਹੱਥ ਰੱਖੇ ਕਰੋ,
ਚੱਲ ਭਾਜਾ ਸੈੱਟ ਆ ਗਿਆ ਤੇਰਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਸਿਰ ਤੇ ਸਿਰ ਤੇ ਹੱਥ, ਹਾਂ ਵਧ ਕੇ ਖਿੱਚ ਕੇ, ਹਾਂ ਹਾਂ ਖਿੱਚ ਕੇ ਖਿੱਚ ਕੇ। ਤੁਸੀਂ ਗਾਂਹ ਹੋਇਆ ਕਰੋ ਸਪੀਡ ਵਾਲ ਤੇ, ਸਿਰ ਤੇ ਹੱਥ ਰੱਖ। ਤੂੰ ਅੱਗੋਂ ਬੁਗਲੇ ਦੇ ਮਗਰ ਹੋਣਾ ਤੂੰ, ਗੁਰੀ ਚਾਰਿਆ ਗਿਆਨੀ ਤਿੰਨੇ ਪੰਜੇ।
ਤੇ ਕੋ ਬਹਿ ਨਹੀਂ ਹੁੰਦਾ ਸਹਿਜ ਚੰਗੀ ਤਰ੍ਹਾਂ। ਵੇਖੀ ਬਹਿੰਦਾ ਕਿੱਦਾਂ ਇਹ। ਆਵੇ ਖੁਰਕ ਜੀ ਨਹੀਂ ਆਈ ਹੁੰਦੀ ਜਿੱਦਾਂ ਸਿਰ ਤੇ। ਇਹ ਆਵੇ ਕਿਹੜਾ ਬੰਦਾ ਜੂਸ ਪੀਂਦਾ ਉੱਥੇ?
ਅਮਰਤ।
ਅਮਰ ਕਬੂਤਰ, ਅਮਰਤ
ਨਹੀਂ ਤੂੰ ਕਦੇ ਕਦੇ
ਹਾਂਜੀ, ਨਿੱਕਾ ਅਮਰਤ।
ਕਬੂਤਰ, ਅਮਰਤ ਉਹੀ ਕਬੂਤਰ ਤੇ।
ਇਹ ਇਹ ਹੁਣ ਕੈਂਪ ਦਾ ਕੈਮਰਾ ਵਾ, ਇਕੱਲੇ ਇਕੱਲੇ ਬੰਦੇ ਵੇਖਦਾ ਕਿੱਥੇ ਜਾਂਦੇ ਆ, ਹਨਾ
ਤੇ ਤੂੰ ਕੀ ਲੈਣ ਗਿਆ ਸੀ?
ਭਾਈ ਮੈਂ ਕੇਕ ਲੈਣ ਗਿਆ ਸੀ।
ਕੇਕ ਲੈਣ ਅੱਠ ਵਜੇ?
ਉਹ ਭਾਜੀ ਫੇਰ ਹਨੇਰਾ ਹੋ ਗਿਆ, ਚਾਚੇ ਹੁਣੀ ਲੇਟ ਆਏ ਕੰਮ ਤੋਂ।
ਅੱਛਾ
ਭਾਜੀ? ਇਹ ਬਹੁਤ ਨਿਗਾਹ ਰੱਖਦਾ ਬੰਦਿਆਂ ਤੇ।
ਹਾਂ, ਸਹੀ ਆ, ਸਹੀ ਆ, ਗੁੱਡ, ਰੱਖ ਏਦਾਂ ਹੀ। ਪਤਾ ਲੱਗਿਆ ਆਪਾਂ ਲੰਮਾ ਭਾਲਿਆ ਕਰਦੇ ਜਿਹੜੇ ਕੀ ਕਰਦੇ, ਠੀਕ ਆ।
ਠੀਕ। ਕੱਲ ਨੂੰ ਗੋਲ ਗੱਪਿਆਂ ਵਾਲਾ ਫੜਿਆ ਤੇ ਅੱਜ ਜੂਸ ਵਾਲਾ ਇੱਥੇ ਆਉਂਦੇ ਨਹੀਂ ਹਨਾ।
ਹਾਂ, ਅੱਜ ਜੂਸ ਵਾਲਾ
ਲੋਹੀਆਂ ਵਾਲਾ ਵੀ ਨਹੀਂ ਆਇਆ ਭਾਜੀ, ਉਧਰ ਨਹੀਂ ਵੇਖਿਆ।
ਆਹੋ, ਉਹ ਨਹੀਂ ਆਇਆ ਕੱਲ ਦਾ, ਗੁੱਸਾ ਕਰ ਗਿਆ ਤੇਰੀਆਂ ਗੱਲਾਂ ਦਾ ਵੇ।
ਹਾਂ।
ਦੂਜਾ ਬੈਠ ਕੇ ਲਾਈਆਂ ਨਹੀਂ ਉੱਥੇ ਉਹ ਸੈਂਟਰ 'ਚ। ਆ ਗਿਆ ਚੇਤਾ ਹੈ? ਤੇਰੇ ਨਾਲ ਦੇ ਤਿੰਨ ਚਾਰ ਸੀ ਤੂੰ। ਚਲੋ ਤੁਰ,
ਬੇ ਹੁਣ ਦੁਬਾਰਾ ਲਾਉਣੇ ਪੈਣੇ।
ਚਲੋ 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 ਚਲੋ, ਪਹਿਲੇ ਸੈੱਟ ਸਾਰਾ ਹੀ। ਚੱਲ ਲਾਲਾ ਇੱਧਰ ਆ।
ਇਹਨੂੰ ਹੀ ਕਰੋ ਮੂਹਰੇ ਤੇ।
ਇਹਦੇ ਨਾਲ ਮਗਰਲੇ ਤਿੰਨ ਚਾਰ ਕਿਹੜੇ ਸੀ ਦੱਸ ਦੇ। ਮੈਂ ਕੱਲਾ ਲਾਇਆ। ਦੇਖਿਓ ਤੂੰ, ਤੇਰੇ ਤੇ ਮਗਰ ਸਾਰੇ ਲਾਉਣਗੇ ਤਿੰਨ ਚਾਰ ਜਾਣੇ ਨਾਲ ਤੇਰੇ ਆ ਵੀ ਸੀਗੇ ਆ ਦੇ।
ਉਹ ਲਾਲੇ ਅੱਗੇ ਉਹ ਦੋਵੇਂ ਭਰਾ ਮਰਾਉਂਦੇ, ਹੁਣ ਇਹ ਮਰਾਉਂਦਾ ਈ।
ਚੱਲ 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 ਸ਼ੁਰੂ ਕਰ।
ਲੈ ਮੈਂ ਵੀ ਜਾਵਾਂ ਹੌਲੀ ਹੌਲੀ, ਲੈ ਫੜ।
ਹਾਂ ਹੋ ਜਾ ਪਹਿਲੇ ਜੀ, ਪਹਿਲੇ ਸੈੱਟ ਤੇ ਦੋਵੇਂ ਗਿਆਨੀ ਤੂੰ ਵੀ ਹੋ ਜਾ ਦੋਵੇਂ।
ਮੈਂ ਦੱਸ ਚੱਲ ਮਾਰ ਉੱਥੇ ਬੈਠ ਬੈਠ ਮਾਰ ਇੱਥੇ।
ਲੱਗਾ ਹੀ ਪਟਾ ਫਿਰਨ।
ਚੱਲ ਉੱਥੇ,
ਇਹਨੂੰ ਘਰ ਅੱਗੇ ਮੜਿਆ ਬੈਠ ਕਮਰਾ ਜੀ, ਇਹ ਸਾਨੂੰ ਵੀ ਮਰਾਇਆ ਨਾਲ।
ਤਿੰਨ ਜਾਣੇ ਸੀ, ਚਾਰ ਜਾਣੇ ਇਹ।
ਨਹੀਂ, ਪ੍ਰਧਾਨ ਨੇ ਮਾਰੀ ਸੀ ਬੈਠ।
ਚੱਲ ਉੱਥੇ।
ਇਹਦੇ ਤੇ ਮਾਰੀ ਸੀਗੀ, ਹੋਰ ਇਹ ਤਿੰਨ ਚਾਰ ਜਾਣੇ ਆਹ ਹੀ ਸੀਗੇ।
ਇਹਨੇ ਤਾਂ ਮਾਰੀ ਸੀ, ਇਹਨੇ ਮਾਰੀ, ਉਹ ਉਹਨੇ ਸ਼ਰਨੇ ਨੇ ਮਾਰੀ ਸੀ।
ਤੇਰੀ ਵੀ ਆ ਲਾਈ ਸੀ।
ਮਗਰਲੇ ਤਿੰਨ ਜਾਣੇ ਕੌਣ ਸੀ? ਮਗਰਲੇ ਤਿੰਨ, ਬਸ ਤਿੰਨਾਂ ਨੇ ਮਗਰਲੇ ਲਾਏ।
ਆਹੀ ਤੰਨੇ ਉਹ ਜਿਹੜੀ ਜਾਂਦੀ ਗਾੜੀ
ਅੱਧੀ ਬੈਠਕ ਮਾਰਦੇ, ਪੂਰੀ ਮਾਰਦੇ।
ਉਹ ਤੁਸੀਂ ਦੂਜਿਆਂ ਚ ਨਹੀਂ
ਹਾਂ,
ਬਾਹਰ ਕੇ ਮਾਰੀ ਨਹੀਂ, ਉਧਰ ਸਿੱਧੇ ਲੰਘੇ ਸੈਂਟਰ ਚ
ਅੱਛਾ ਜੀ, ਸਿੱਧੇ ਨਾਲ।
ਸਿੱਧੇ ਨਿਕਲ ਗਏ।
ਆਏ। ਏਦਾਂ ਗੱਲ ਕਰ, ਮੇਰਾ ਏਦਾਂ ਧਿਆਨ ਪੈ ਗਿਆ। ਗਿਆਨੀ ਤੋਂ ਲੈ ਕੇ ਤਿੰਨੇ ਆਹ ਏਦਾਂ ਹੀ ਚੱਲ ਗਏ।
ਹਾਂ,
ਮੈਂ ਸਹੀ ਲਾਉ ਹੁਣ।
ਤੂੰ ਪੁੱਠਾ ਚੱਲ ਪਿਆ।
ਅਈ ਲਾਲੇ ਨੇ ਮਾਰੀ, ਲਾਲਾ ਸੈਂਟਰ ਚ।
ਲਾਲਾ ਆਪੇ ਜਾੜ ਕੇ ਸੁਣਾ ਗਿਆ।
ਲਾਲੇ ਤੇਰੇ ਕੰਮ ਆਏ ਆ ਸੈਂਟਰ।
ਤੂੰ ਨੀ ਗਿਆ ਓਏ, ਮੈਂ ਸੈੱਟ ਦੁਬਾਰਾ ਭੇਜ ਦੇਣਾ ਫੇਰ। ਹੈ
ਜੀ, ਮੈਂ ਮਾਰੀਆਂ ਤਾਂ
ਭਾਜੀ, ਇਹ ਕੋਚ ਬਣਿਆ ਹੋਇਆ ਵਾ, ਕਹਿੰਦਾ ਮੈਂ
ਏਦਾਂ ਨੀ, ਸੈੱਟ ਤੋਂ ਪਹਿਲੇ ਚ ਹੀ ਹੈ ਨਾ। ਆ ਗਿਆ ਨੀ ਨਾ ਸਰਨਾ ਗਿਆ ਓਏ।
ਸੈੱਟ। ਭਾਜੀ ਅਸੀਂ ਸਹੀ ਲਾਈਦਾ ਉਹ
ਨਹੀਂ, ਸਹੀ ਲਾ ਕੇ ਆਏ।
ਇਹ ਆ ਗਿਆ।
ਜਿਹੜੇ ਬੰਦਿਆਂ ਨੇ
ਤੁਹਾਨੂੰ ਮੈਂ ਸਾਰਾ ਸੈੱਟ ਗਿਆ।
ਅੱਛਾ ਭਾਜੀ, ਚੱਲ ਠੀਕ ਆ, ਜੇ ਮੈਂ ਗਲਤੀ ਕੀਤੀ, ਇਹਨਾਂ ਨੇ ਸਾਰਿਆਂ ਨੇ ਕਿਉਂ ਕੀਤੀ?
ਆਹੋ ਦੱਸ।
ਗੱਲ ਸੋਚਣ ਵਾਲੀ ਵੀ ਤੁਸੀਂ ਤੇ ਫੇਰ ਸਹੀ ਲਾ ਲਓ। ਚਲੋ ਜਾਓ।
ਜਾ ਓਏ।
ਮਰਾਤਾ ਹੀ
ਆਪਣੇ ਚਾਰ ਹੋ ਗਏ।
ਕੋਈ ਨੀ, ਉਹ ਤਾਂ ਦੇ ਦੇ ਕੀ ਹੋਇਆ
ਇਹ ਤਾਂ ਗਲਤੀ ਵਾਲੇ ਹੋਏ ਆ।
ਫਿਰ।
ਪਕੜੋ
ਕਿਹੜਾ ਭਰਾ ਮੈਂ ਤਾਂ ਭਰਾ ਵਾ, ਤੁਹਾਡੀ ਹੌਲੀ ਲਾ ਲਓ।
ਮੈਂ ਹਾਂ,
ਆ ਮੈਂ ਦੋਨੇ ਹੱਥ ਜੋੜਦਾ ਵਾਂ।
ਦਿਖਾ ਮੜੇ ਲਾਲੇ ਦੇ ਹੱਥ ਮੜੇ ਜੋੜੇ ਹੋਏ।
ਇਹਨਾਂ ਦੀ ਹੱਥ ਨਹੀਂ ਹੈ
ਜੋੜ ਯਾਰ,
ਆ ਵੇਖ ਲੈ ਭਰਾਵਾ, ਚਲੋ ਨਹੀਂ ਲਾਈ।
ਨਾ, ਬੈਠ ਕੇ ਲਾਲੇ ਨੇ ਨਹੀਂ ਲਾਈ। ਇਹਨਾਂ ਹੈ ਮਣ ਇਹਨਾਂ ਦੀ ਇਹਨਾਂ ਦੀ ਲੱਗਦਾ ਨੱਥ ਤੇ ਸਹੁੰ ਚੁਕਾਉਣੀ ਪੈਣੀ ਆ।
ਫਸਾ ਸਾਰੇ ਉੱਤੇ ਲਾਏ ਨੇ।
ਆਹੋ, ਸਾਡੇ ਇੰਜਣ ਹੀ ਮਾੜੇ ਆ।
ਓਏ, ਅੱਜ ਬਿੱਲ ਦਾ ਜੂਸ ਕਿਹਨੇ ਪਿਆਉਣਾ ਵਾ?
ਬਿੱਲ ਦਾ ਜੂਸ ਪਿਆ ਦਿੰਦੇ, ਲਿਆਓ ਲਿਆਓ ਸਮਾਨ ਹੁਣੀ।
ਵਾਹ, ਟਾਈਮ ਬਹੁਤ, ਨਾਲੇ ਮੌਸਮ ਵੀ ਅੱਜ ਪੀਣ ਵਾਲਾ।
ਸਮਾਨ ਕਿ ਸਮਾਨ ਕਿਤੇ ਟਰਾਲੀ ਭਰ ਕੇ ਲਿਆਉਣੀ?
ਹੋਰ ਕੀ ਪੀਤਾ ਹੀ ਨਹੀਂ ਜਿਹੜੇ ਉਹ ਤੋੜੇ ਪਏ
ਓਏ ਉਹ ਨਹੀਂ ਆਇਆ ਮੁੰਡਾ।
ਬੰਦੇ ਕਿੰਨੇ ਆਏ ਆ ਪ੍ਰਧਾਨ?
ਬਣਾ ਲੈਣੇ। ਹਾਂਜੀ,
ਸਮਾਨ ਤਾਂ ਹੀ ਲੈ ਆਏ, ਸਾਡਾ ਬੰਦਾ ਹੀ ਨਹੀਂ ਆਇਆ ਬਿੱਲ ਬਣਾਉਣ ਵਾਲਾ।
ਕਹਿੰਦੇ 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 ਨਾਥ ਖਿਜੇ ਕਲਪੇ ਹੈ ਓਏ, ਕਹਿੰਦੇ ਖੱਪੇ ਪਏ ਨਾਥ, ਕਹਿੰਦੇ ਮੈਂ ਬੈਲ ਦਾ ਬੂਰ ਬੂਟਾ ਤੋੜਨ ਤੇ ਆਇਆ ਹੋਇਆ ਪਿੰਡ ਸਾਰਾ।
ਹਾਂ ਕੱਲ ਲਿਆਂਦਾ ਸੀ।
ਆਹੋ,
ਨਹੀਂ ਨਹੀਂ, ਕੋਈ ਨਹੀਂ, ਅੱਜ ਆਪਾਂ ਬਣਾਉਂਦੇ ਆ ਕੁਝ ਮੁਚ ਚੱਕ।
ਆਪਾਂ ਹੋਰ ਬਣਾ ਲੈ, ਹੁਣ ਨਹੀਂ ਦੱਸਿਆ ਕਰ।
ਇਹ ਇਹ ਹੋਰ ਇਹ ਜਿੱਦਣ ਦਾ ਇਹਨੇ ਬਿੱਲ ਦਾ ਜੂਸ ਬਣਾਇਆ, ਭੱਠੀਆਂ ਹੋਰ ਲਾਈਆਂ ਹੋਈਆਂ ਰਾਹ 'ਚ।
ਨਹੀਂ ਨਹੀਂ,
ਸਪੈਸ਼ਲ ਸੱਦੇ ਆਏ ਹੋਏਗੇ, ਹਿਮਾਚਲ ਵੱਲ ਗਿਆ ਸੀ ਲਾਉਣ ਉਧਰ ਬਿੱਲ ਦਾ।
ਭਾਜੀ, ਤੇਰਾ ਪਿੰਡ ਕਿਹੜਾ ਵਾ?
ਹਾਂ,
ਡੱਬਾ
ਜੱਬੂ ਵਾਲੇ
ਬੰਦੇ ਬਹੁਤ ਦੂਰੋਂ ਆਉਂਦੇ ਜੱਬੋ ਵਾਲ।
ਬੰਦੇ ਬਹੁਤ ਦੂਰੋਂ ਦੂਰੋਂ ਆਉਂਦੇ ਹੀ ਤੇ ਬਾਕੀ ਪ੍ਰਧਾਨ ਜਿਹੜੀਆਂ ਦੋ ਤਿੰਨ ਛੁੱਟੀਆਂ ਕਰਕੇ ਨਾ ਕਮਾਈ ਕਰਕੇ ਆਏ ਬਿੱਲ
ਉਹ ਤੇ ਗੰਦ ਸਾਡੇ ਪਿੰਡ ਦਾ ਹੀ ਆ। ਆ ਹੁਣ ਇੱਥੇ
ਹਾਂ,
ਚੋਂ,
ਤੁਰ ਕੇ ਆ ਗਏ, ਕੀ ਗੱਲ, ਇੱਥੇ
ਬੈਲ ਦੀ
ਉਹ ਦੱਸ ਬੰਦਿਆਂ ਨੂੰ।
ਪਾਣੀ?
ਭਾਈ ਹਜੇ ਅਗਲੇ ਹਫਤੇ ਦੀਆਂ ਤਿੰਨ ਫੇਰ ਛੁੱਟੀਆਂ ਵਾ,
ਏ
ਉਹ ਵੇਖ ਲਾ, ਹੁਣ ਹੁਣ ਕਹਿੰਦੇ ਬਾਹਰ ਦਾ ਵੀਜ਼ਾ, ਕਹਿੰਦੇ
ਪਰੌਰ ਨੂੰ ਜਾਣਾ ਵਾ, ਪਰੌਰ ਜਾਣਾ ਵਾ।
ਪਾਰਟੀ ਹੋਈ ਹੋਈ ਆ।
ਹਾਂ,
ਕਹਿੰਦੇ ਬਾਹਰੋਂ ਪ੍ਰਮੋਟਰਾਂ ਦੇ ਫੋਨ ਆਉਂਦੇ ਕੈਨੇਡਾ 'ਚ, ਬਿੱਲ ਪਿਆਈ ਜਾਵੇ ਮੈਚਾਂ ਦੇ ਬਾਅਦ ਗੱਭਰੂਆਂ ਨੂੰ।
ਹੁਣ ਆਪਾਂ ਚੱਕ ਦੇਣੇ ਆ।
ਉਹ ਪਹਿਲਾਂ ਮੇਰੀ ਗੱਲ ਸੁਣ।
ਹੈਪੀ ਹੁਣੀ ਕਦੋਂ ਨਹੀਂ ਆਉਂਦੇ?
ਉਹ ਝੋਨਾ ਲਾਉਂਦੇ।
ਦੋ ਤਿੰਨ ਦਿਨ ਹੋ ਗਏ ਨਾ।
ਹਾਂ, ਆ ਹੈਪੀ ਹੈਪੀ ਹੋਵੇ ਲਾਲ ਟੀ ਸ਼ਰਟ ਹੋਵੇ।
ਕਿਹੜਾ ਹੈਪੀ, ਕਿਹੜਾ ਇਹਨਾਂ ਚੋਂ ਭਾਜੀ? ਕਿੱਥੇ ਕਿੱਥੇ ਆ?
ਹੈਪੀ ਓਏ।
ਆਵਾਜ਼ ਮਾਰ ਹੈਪੀ, ਲਾਉਣੀ ਨਹੀਂ ਮਿਹਨਤ ਤੁਗੇ।
ਹੈਪੀ, ਮਿਹਨਤ ਨਹੀਂ ਲਾਉਣੀ।
ਇੰਦਰ ਮੋਹਨ ਕਿੱਥੇ ਆ?
ਇੰਦਰ ਮੋਹਨ
ਆ ਵੇ ਇੰਦਰ ਮੋਹਨ ਭਾਜੀ, ਕਰੀ ਹਾਏ ਕਰੀ। ਆ ਵੇ ਇੰਦਰ ਮੋਹਨ
ਅਮਰਤ ਅਮਰਤ ਕਰਦੀ ਹੱਥ।
ਭਾਈ, ਤੁਸੀਂ ਵੀ ਕਰਿਓ,
ਆਵੇ।
ਤੁਸੀਂ ਵੀ ਕਰਦੇ ਏਦਾਂ ਭਾਜੀ। ਆਓ ਇੰਦਰ ਮੋਹਨ ਕਿਹੜਾ ਵਾ? ਆਓ ਵੇ ਇੰਦਰ ਮੋਹਨ।
ਅਮਰਤ ਪਾਲਾ।
ਅਮਰਤ ਭਾਈ, ਭਾਈ ਆ ਰਹੇ ਜੋ ਅਮਰਤ।
ਅਮਰਤ ਕਿਹੜਾ ਵਾ?
ਆ ਵੇ ਭਾਈ।
ਅਮਰਤੌਲ।
ਆ ਵੇ
ਪਾਲਾ।
ਵੇਖ ਲੈ ਸਹਿਜ ਇਹਨਾਂ ਦਾ ਹਾਲ।
ਪਾਲਾ ਵੀ ਆ।
ਓਏ।
ਸਾਰੇ ਇੱਥੇ ਆਏ ਹੋਏ ਆ ਨਾ ਝੋਨਾ ਲਾਉਣਾ ਨਾ।
ਹੂੰ।
ਅਸੀਂ ਤੇ ਨਹੀਂ ਪਛਾਣੇ, ਸਹਿਜ ਨੇ ਪਛਾਣ ਲਏ ਬੰਦੇ, ਹਨਾ ਸਹਿਜ?
ਆਹੋ।
ਪਾਲੇ ਨੂੰ ਆਵਾਜ਼ ਮਾਰ, ਪਾਲਾ ਰਹਿ ਗਿਆ।
ਪਾਲਾ ਵੇ ਨੇ ਚਿੱਟੀ ਟੋਪੀ। ਆ ਵੇ ਇੱਧਰ ਆ ਪਾਲਾ।
ਪਾਲਾ ਉਹ ਲੱਗਾ ਕੱਲਾ ਚਿੱਟੀ ਟੀ-ਸ਼ਰਟ ਵਾਲਾ ਓਏ।
ਉਹ ਲਾਲ ਟੀ-ਸ਼ਰਟ ਵਾਲਾ। ਉਹ ਤਾਂ ਉਹ ਹੈਪੀ ਆ ਉਹ ਤਾਂ।
ਤੂੰ ਕਿ ਕੱਲ ਨੂੰ ਆ ਜਾਓ ਬੰਦਿਆਂ ਵਾਂਗੂ,
ਕੱਲ ਨੂੰ ਆ ਜਿਓ।
ਅੱਜ ਤੋਂ ਤੁਹਾਨੂੰ ਸ਼ੂਟ ਆ।
ਅੱਜ ਤੁਹਾਨੂੰ ਸ਼ੂਟ ਆ।
ਲਓ ਜੀ, ਸੈੱਟ ਆ ਗਿਆ ਅਗਲਾ। ਤੇ ਮਿਹਨਤਾਂ ਅੱਜ ਪੂਰੀਆਂ ਚੱਲਣ ਦੀਆਂ, ਕਿਉਂ ਲਾਲੇ? ਅੱਜ ਤਸੱਲੀਆਂ ਪੂਰੀਆਂ ਹੋਣ ਦੀਆਂ ਵਾ। ਮੈਂ ਹੁਣ ਵੀਡੀਓ ਬਣਾ ਕੇ ਤੇ ਸੈੱਟ ਆਪਦਾ ਬਾਅਦ ਚ ਲਾਉਂਗਾ, ਇਹ ਨਾ ਕੋਈ ਵੀਡੀਓ ਹੀ ਬਣਾਉਂਦਾ ਰਹਿੰਦਾ ਵਾ।
ਤੇ ਤੇ
ਚੱਲ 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 ਚੱਲ, ਖਿੱਚ ਕੇ ਖਿੱਚ ਕੇ, ਸ਼ਾਬਾਸ਼ ਮੁੰਡਿਓ, ਸ਼ਾਬਾਸ਼। ਬਹੁਤ ਇੰਪਰੂਵਮੈਂਟ ਆ ਉਦਣ ਦੀ।
ਤੂੰ ਨਹੀਂ ਗਿਆ।
Very good, very good, very good, very good.
ਭੱਜ ਭੱਜ ਓਏ, ਇੱਧਰ ਆ।
Coach ਸਾਹਿਬ ਦੀ ਨਿਗਾਹ ਬਾਜ ਵਾਲੀ ਆ, ਬੰਦੇ ਕੱਢ ਕੱਢ ਕੇ ਲਿਆਉਂਦੇ ਹੀ ਅੱਜ, ਚੇਤਾ ਕਰਾਉਂਦੇ ਹੀ ਸਾਰਿਆਂ ਨੂੰ ਕੱਲੇ ਕੱਲੇ ਨੂੰ। ਦੋਸਤੋ, ਕੀ ਹਾਲ ਚਾਲ ਆ?
ਰੁਕ ਜਾ। ਚਲੋ ਚਲੋ ਕਰ। ਚਲੋ ਓਏ, ਚਲੋ ਇੱਧਰ ਕਿਆ ਨਹੀਂ।
ਸ਼ਾਬਾਸ਼ ਲਾਲੇ, ਸ਼ਾਬਾਸ਼। ਸਹਿਜ ਹੁਣਾਂ ਦਾ ਗੈਂਗ ਵੀ ਤੁਰ ਪਿਆ ਵਾ।
ਚਲੋ ਚਲੋ, ਚੱਲ ਚੱਲ, ਖਿੱਚ ਆ ਗਈ ਓਏ। ਲੱਤਾਂ ਪਿੱਛੇ ਰੱਖੋ ਲੈ ਹੋਰ।
ਪ੍ਰਧਾਨ ਪ੍ਰਧਾਨ ਆ ਗਿਆ, ਮੈਂ ਵੀ ਮਗਰੇ।
ਭਾਈ ਕਿੱਟਾ ਲਿਆਂਦੀ ਨਹੀਂ ਹੁੰਦੇ
ਜ਼ੂਮ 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 ਬਰਾਬਰ ਜ਼ੂਮ।
ਭਾਈ।
ਕੀਤਾ।
ਬਾਹਰ ਚ ਕੁੱਪੇ ਦੇ
ਐਨ ਹੋ ਜਾ।
ਤੇ ਜਾਓ ਥੋੜਾ ਬਾਹਰ। ਉਹ ਕੁੱਪਾ ਕਿੱਥੇ, ਤੈਨੂੰ ਵੀ ਪਤਾ ਲੱਗਦਾ। ਚੱਲ ਚੱਲ ਚੱਲ, ਗਿਆ ਨੀ ਬਾਹਰ ਨਹੀਂ ਹੋ, ਕੀ ਹੋਇਆ?
ਉਹ ਲਾਉਣ ਦੇ, ਲਾ ਲੈਂਦੇ ਤੈਨੂੰ ਕੀ ਆ? ਤੂੰ ਆਪਦੀ ਲਾਉਣੀ ਹੈ ਨਾ, ਬਸ ਫੇਰ ਸਹੀ, ਆਪਦੀ ਲਾ।
ਕਿੰਨੇ ਹੋਏ ਲਾ? ਬਸ ਕਰ, ਦੋ ਦੋ ਲਾ ਦੇ ਓਏ। ਚੱਲ ਆਇਆ ਓਏ ਮੁਗਲੇ, ਚੱਲ
ਦੂਸਰੀ ਨਹੀਂ।
ਓਏ। ਇਹ ਲੱਫੜ ਮਾਰੀ ਲੈ, ਲਾ ਮਾਰੀ ਜਾ, ਖਿੱਚ।
ਛੋਟੀ ਚੱਲ
ਤੁਹਾਡਾ ਹੁਣ ਰੋਜ਼ ਦਾ ਹੀ ਕੰਮ ਹੋ ਗਿਆ ਵਾ ਕੰਨ ਫੜਨ ਵਾਲਾ। ਕੀ ਗੱਲ ਆ?
ਬਹਿ ਜਾ ਇੱਥੇ। ਬੈਠਾ ਸੀ ਨਾ,
ਆ ਵੀ ਭਾਜੀ ਸਹਿਜ,
ਮੈਂ ਸੱਟ ਲਾ ਕੇ ਆਇਆ।
ਹੁਣ ਬੈਠਾ ਤੁਸੀਂ
ਭਾਜੀ ਸਹਿਜ ਵੀ ਬੈਠਾ ਸੀ।
ਨਹੀਂ, ਮੈਂ ਸੱਟ ਲੈ ਕੇ
ਨਹੀਂ, ਹੁਣ ਸੱਟ ਲੱਗ
ਕਹਿ ਹੋਲੈਂਡ ਛੱਤੀ ਤੀਹ ਆ ਕਹਿ ਹੁਣ।
ਮੈਂ ਛੱਤੀ ਦੀ ਆ।
ਆ ਜਾ ਤੂੰ ਵੀ ਨਵੇਂ ਤੂੰ ਵੀ ਬਾਹਰ ਤੇ ਬੈਠ ਲਾ ਲਿਆ, ਬੈਠਾ ਨੇ ਥੱਲੇ ਲਾ ਲਿਆ, ਹੋ
ਕਿਉਂ ਲਾਉਂਦੇ ਨਹੀਂ ਤੁਗੇ ਹੁਣ?
ਨਹੀਂ ਹੁਣ
ਥੱਲੇ ਲੋ ਝੋਕ ਲਾ ਸਹਿਜ।
ਹੰਬਾਤੇ ਕਿ ਨਹੀਂ?
ਤੇ ਵਾਰੀ ਸਹਿਜ ਦੀ ਵੀ ਆ ਜਾਣੀ ਆ।
ਸਹਿਜ ਦੀ ਹੋ ਗਈ ਕਿ ਨਹੀਂ ਹਜੇ?
ਹਾਂ,
ਕੀ ਭਾਈ ਕਰ ਦੋ ਭਾਈ ਟੀ ਸ਼ਰਟ।
ਚਵਲ ਫੇਰ ਇਹਦੇ ਪਾ ਪਾ ਲਾਲੇ ਤੋਂ ਸ਼ੁਰੂ ਕਰ, ਸੀਨੀਅਰ ਤੋਂ ਤੂੰ ਕਿ ਤੂੰ ਵੱਡਾ ਇੱਕ ਇੱਕ
ਇੱਕ ਹੀ ਮਾਰਨੀ ਕਿ ਦੋ?
ਅੱਜ ਲਾਲੇ ਤੋਂ ਬਦਲਾ ਲਿਆ ਜਾਊਗਾ। ਅੱਜ ਅੱਜ ਦੁੱਬ ਘਲਾਟ ਕੱਢਿਆ ਜਾਊਗਾ।
ਮੈਂ ਕਿਹਾ ਚੇਤਾ ਰੱਖੀ,
ਓਏ ਲਾਲੇ ਤੋਂ ਬਦਲੇ ਲੈ ਗਏ ਅੱਜ।
ਮੈਂ ਕਿਹਾ ਹੁਣ ਚੇਤਾ ਰੱਖੀ, ਮੈਂ ਕਿਹਾ ਹੁਣੇ ਹੁਣੇ ਹੀ ਬਦਲਾ ਲਿਆ ਲਈ।
ਬਹਿਣਾ ਇਹਨੂੰ ਕਹਿ ਤੇ ਚੱਲ ਚੱਲ ਵੱਜ ਗਈ ਆ।
ਮੈਂ ਕਿਹਾ ਹੁਣੇ ਬਦਲਾ ਲਿਆ ਲਈ।
ਮੈਂ ਹੈਲਥ ਕੋਈ ਕਰਨੀ ਨਹੀਂ।
ਮੈਂ ਕਿਹਾ ਤੂੰ ਵੇਖੀ, ਤੂੰ ਕਰ ਦੇਣੀ ਆ।
ਛੱਤੀ ਤੀਹ, ਛੱਤੀ ਤੀਹ ਆ, ਛੱਤੀ ਤੀਹ।
ਚੱਲ ਓਏ
ਚੱਲ
ਭੈਣ ਤੇ ਸਾੜ ਜਾ ਬੜਾ ਪਾਉਂਦੀ ਚੱਪਲ।
ਲਾਲਾ ਕਹਿੰਦਾ ਸਾੜ ਬਹੁਤ ਪਾਉਂਦੀ। ਜਾ ਬਹਿ ਤੂੰ
ਆ ਦੇ ਨਾਲ ਨਵਾਂ।
ਅੜੀ ਤਾਂ ਨੂੰ।
ਭਾਈ, ਤਾਂ ਨੂੰ ਮੜਾ। ਛੱਤੀ ਤੀਹ ਆ।
ਗੁਰੀ ਰਹਿ ਗਿਆ,
ਹਾਏ ਗੁਰੀ ਕਹਿੰਦਾ ਹੀ ਕੱਲ ਉਹ ਥੱਲੇ ਜੇ ਮਾਰੀ।
ਦੂਜੀ ਵਾਰੀ ਹੋ ਗਈ।
ਗੁਰੀ ਕਹਿੰਦਾ ਹੀ ਥੱਲੇ। ਆਏ ਗੁਰੀ ਤੇਰੇ ਬੜੀ ਵੱਜਦੀ, ਕੀ ਗੱਲ ਆ?
ਗੁਰੀ ਨੇ ਗੁਰੀ ਨੇ ਵੀ ਮਾਰ ਲਈ ਆ।
ਹਾਏ ਛੱਤੀ ਤੀਹ।
ਉੱਡਦਾ ਕਾ
ਚੱਪਲਾਂ ਤਾਂ ਪੈਣ ਡੀਆਂ, ਬੱਸ ਕਿੱਥੇ ਕਰਾਉਣੀ
ਆਏ
ਆਪਦੇ ਭਰਾ ਦੇ ਉਹ ਲੱਤ ਤੇ ਨਾ ਮਾਰਿਆ ਕਰ, ਥੱਲੇ ਮਾਰ, ਥੱਲੇ ਚ ਚੜਿਆ
ਨਹੀਂ ਭਾਈ, ਉਹ ਉੱਥੇ ਮਰੀ।
ਇਹ ਤਕਾ ਪਹਿਲਾਂ, ਪਹਿਲਾਂ ਇੰਜਣ ਚਕਾ ਇਹਨੂੰ ਕਹਿ,
ਮੈਂ ਕਿਹਾ
ਤਾਂ ਚਕਾ ਲੈ
ਇਹਨੂੰ ਕਹਿ ਇੰਜਣ ਚੱਕ, ਇੰਜਣ ਚੱਕ ਇਹਨੂੰ ਕਹਿ।
ਨਹੀਂ ਆਈ ਲੈ।
ਤਾਂ ਸੋਟੀ ਲੈ ਕੇ ਚੱਲ।
ਭਾਈ ਹਿਸਾਬ ਦੀ ਮਾਰਨੀ
ਨਹੀਂ ਨਹੀਂ ਤਾਂ
ਹਿਸਾਬ ਦੀ ਕਿਉਂ ਸਾਲਾ ਭਰਾ ਆ ਤੂੰ, ਹਿਸਾਬ ਦੀ ਮਾਰਨੀ। ਨਹੀਂ ਵੱਜੀ ਨੀ ਗੀ, ਨਹੀਂ ਵੱਜੀ ਭਾਜੀ।
ਵੱਜੀ ਆ।
ਭਰਾ ਆ ਗਿਆ ਤੇ ਹਿਸਾਬ ਨਾਲ ਮਾਰਨੀ ਆ।
ਲਾ ਸੈੱਟ
ਦੂਜੇ ਤੇਰੇ ਭਰਾ ਨੇਗੇ ਤੇ ਫੇਰ ਤੈਨੂੰ ਜ਼ਿਆਦਾ ਤਰਸ ਆਉਂਦਾ ਤੇ।
ਭਰਾ ਹੀ ਹੈ ਭਾਈ।
ਕਹਿੰਦਾ ਵਾਰੀ ਇਹਦੀ ਆਉਣੀ, ਮੈਂ ਹੀ ਮਾਰਨੀ ਆ।
ਮਿੰਟ ਪੰਜ ਰੁਕ ਜਾ, ਹੁਣੇ ਵਾਰੀ ਆਈ ਨਹੀਂ ਤੇਰੀ ਭੈਣ ਨੂੰ ਜਿਹੜੀ।
ਮੈਂ ਹੀ ਕਿਹਾ ਜਦੋਂ ਸੈੱਟ ਲੱਗੇ ਬਹਿਣਾ ਉਦੋਂ ਆ, ਕੋਈ ਹੈਲਪ ਨਹੀਂ ਕਰਨੀ।
ਮੈਂ ਕਿਹਾ ਨਹੀਂ ਨਹੀਂ ਭਾਜੀ, ਮੇਰੀ ਗੱਲ, ਸੈੱਟ ਵੀ ਪੂਰਾ ਫੁੱਲ ਭੱਜ ਕੇ ਲਾਉਣਾ, ਤੁਰ ਕੇ ਨਹੀਂ ਲਾਉਣਾ।
ਨਹੀਂ, ਜਿੰਨੀ ਸਪੀਡ ਹੈਗੀ ਉਹਦੀ ਓਨੀ ਨਾਲ।
ਹਾਂ, ਉਨੀ ਤੇ ਲਾਵੇ, ਜੇ ਤੁਰ ਕੇ ਵੇਖ ਲੈ।
ਹਾਂ, ਉਹਨਾਂ ਲਾਉ।
ਹਾਂ, ਮੈਂ ਚਵਲ ਫੇਰ ਦੇਣੀ ਜੇ ਸੋਲੋ ਲੱਗਾ ਮੈਂ ਤੂੰ ਮੈਂ ਕਹਿੰਦਾ ਮਾਰਦੀ ਬਸ।
ਹਾਂ ਹਾਂ, ਬਸ ਠੀਕ ਆ ਭਾਜੀ।
ਹਾਂ ਹਾਂ
ਛੱਤੀ ਤੀਹ ਚੱਲ।
ਉਹ ਸਾਰੇ ਵਾਲੇ ਜਿੰਨੇ ਆ ਨਾ, ਜਿਨ੍ਹਾਂ ਦੇ ਚੱਪਲਾਂ ਵੱਜੀਆਂ, ਸਾਰਿਆਂ ਨੇ ਤੇ ਧਿਆਨ ਰੱਖਣਾ, ਠੀਕ ਆ?
ਆ ਠੀਕ ਆ,
ਪੱਕਾ ਹੈ ਨਾ?
ਉਹ ਕੈਮਰੇ ਫਿੱਟ ਹੋ ਗਏ ਹੁਣ,
ਕੋਈ ਨਾ, ਕੋਈ ਚੱਕਰ ਨਹੀਂ
ਚੱਲ ਸ਼ੁਰੂ ਕਰ,
ਚੱਕਰ ਹੀ ਕੋਈ ਨਹੀਂ।
ਉਹ
ਸਹਿਜ ਇੱਜ਼ਤ ਦਾ ਸਵਾਲ ਆ, ਹੁਣ ਚਪਲਾਂ ਸਾਰਿਆਂ ਨੇ ਮਾਰਨੀਆਂ ਵੇਖ ਲਾ।
ਬਾਈ।
ਚੱਲ ਚੱਲ।
ਬਸ ਆਹੀ ਸੈੱਟ ਆ ਦੋ।
ਦੋ ਰਹਿ ਗਏ ਆ।
ਕਿ- ਕਿਹੜੇ ਭਾਜੀ?
ਆਜ ਤੋਂ ਬਾਅਦ ਇੱਕ ਹੋਰ ਆ ਜਿਹੜਾ ਤੇਰਾ ਸਲੋ ਵਾਲਾ।
ਇਹ ਉਹ ਕਿਹੜਾ ਬਸ ਉਹ ਠੀਕ ਠੀਕ ਭਾਈ, ਉਹ ਤੇ ਕੋਈ ਚੱਕਰ ਨਹੀਂ ਆ। ਆ ਮੈਂ ਆ ਇੱਥੇ ਮੈਂ ਦੋ ਗੜੇ ਲਾਉਣੇ ਬਸ ਭੱਜ ਕੇ ਹਨਾ,
ਆ ਹੈ ਨਾ ਸੈੱਟ ਵੀ ਏਦਾਂ ਹੀ ਲਾਉਣਾ।
ਹਾਂ।
ਕੋਈ
ਦੋ ਗੇੜੇ ਲੱਗਣੇ ਆ, ਸਪੀਡ ਓਨੀ ਰੱਖਣੀ ਜਿਹੜੀ।
ਲਾਲੇ ਛੱਡਣਾ ਨੀਗਾ ਇਹਨੂੰ ਅੱਜ। ਅੱਜ ਕਹਿੰਦੇ ਹਰ ਕੇ ਫਿਰਦੇ ਆ, ਸਹਿਜ ਤੋਂ ਅੱਕੇ ਫਿਰਦੇ ਅੱਜ।
ਲਾਲਾ ਕਹਿੰਦਾ ਛੱਡਣਾ ਮੈਂ ਵੀ ਨਿਗਾ।
ਸਪੀਡ ਓਨੀ ਰਹੂ ਜੱਟ ਦੀ, ਛਾਤੀ ਦੀ ਤੇ ਸਪੀਡ ਓਨੀ ਰਹੂ।
ਹੈਂ
ਗੁਰੀ ਦੇ ਵੀ ਦੋ ਵਾਰੀ ਪੈ ਗਈ ਆ, ਇਹਦੇ ਵੀ ਦੋ ਵਾਰੀ ਪੈ ਗਈ ਆ, ਤੇਰੇ ਵੀ ਦੋ ਵਾਰੀ,
ਤੂੰ ਕਹੇ ਬੁੱਕਣਾ ਆਈ ਜੱਟ ਨੇ ਅੱਜ। ਕਹਿ ਕਹਿ ਕਹਿ
ਮੇਰੇ ਨਹੀਂ ਪਈ, ਮੇਰੇ ਵੀ ਪਈ ਸੀ ਭਾਜੀ ਇੱਕ। ਮੇਰੇ ਨਹੀਂ ਪਈ।
ਇੱਕ ਵਾਰੀ ਪਈ।
ਮੈਂ ਮੈਂ
ਇੱਥੇ ਖੜ ਜਾਓ ਸਾਰੇ, ਇੱਥੇ ਖੜ ਜਾਓ।
ਉਹ ਚੱਕ, ਸਹਿਜ ਦੀ ਸਪੀਡ ਓਨੀ ਰਹੂਗੀ। ਭੱਜ ਕੇ ਘਟ ਗਈ ਆ। ਉਹ ਲਾਲੇ ਨੇ ਚਬਲਾਂ ਨੂੰ ਤੇਲ ਲਾ ਲਿਆ ਵਾ।
ਆ ਗਿਆ ਲਾਲਾ।
ਉਦਾਂ ਹੀ ਉਦਾਂ ਹੀ ਉਦਾਂ ਹੀ ਉਦਾਂ ਹੀ ਕਰ ਲਾਲੇ, ਉਦਾਂ ਹੀ ਲਾਲੇ, ਉਦਾਂ ਹੀ ਕਰੀਏ ਲਾਗੇ। ਉਹ ਵੇ ਆ ਗਿਆ ਲਾਲਾ, ਏ ਉਹ ਵੇ
ਚੱਲ ਚੱਲ,
ਲਾਲੇ, ਲਾਲੇ ਛ
ਕੁੱਪੇ ਦੇ ਥੱਲੇ ਦੀ ਮੁੜਿਆ ਆ, ਆਦੇ ਅੰਦਰ ਦੀ।
ਹੋਦੀ।
ਚੱਲ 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 ਤੇ ਚੱਲ ਚੱਲ,
ਲਾਲੇ ਘਟ ਗਈ ਸਪੀਡ, ਹੋ ਮਗਰ ਇਹਦੇ।
ਹਾਂ ਹਾਂ, ਤੇ ਫੜਾ।
ਨਹੀਂ ਨਹੀਂ, ਜਿੱਥੇ ਰੁਕ ਗਿਆ ਉੱਥੇ ਹੀ ਬਸ।
ਉੱਥੇ ਬਰਕਾ ਬਣਾ ਲਈ।
ਆ ਗਿਆ ਲਾਲਾ।
ਨਹੀਂ ਕੱਟਦਾ, ਜੇ ਗਿਆ ਨਹੀਂ ਕੱਟ ਗਿਆ ਨਾ ਪੈ ਜਾਣੀ। ਓਏ ਉਹਦੀ ਸਾਇਦ
ਉਹ ਭਾਜੀ ਉਦਾਂ ਆਪਦੀ ਸਪੀਡ ਤੇ ਭੱਜਿਆ ਜਾਂਦਾ ਵਾ।
ਆਪਦੀ ਤੇ ਹੀ ਆ, ਸਹੀ ਆ।
ਓ ਵੇ ਓ ਵੇ ਓ ਵੇ ਭੰਗੜੇ ਲਾਲੇ ਵੱਲ ਨੂੰ ਕਰਕੇ। ਓ ਵੇ ਓ ਵੇ ਥਾਪੀਆਂ, ਓ ਵੇ ਓ ਵੇ ਲਾਲੇ ਤੇ
ਕੋਈ ਨਹੀਂ, ਅਜੇ ਇੱਕ ਸੈੱਟ ਰਹਿੰਦਾ ਵਾ। ਆਜੋ, ਬਸ ਕਰੀਏ ਬਈ।
ਲਾਲਾ ਨਾਲੇ ਚਵਲ ਚੱਕ ਲੈਂਦਾ ਜਦੋਂ ਸਿਆਹੀ ਦਾ ਸੈੱਟ ਆਉਂਦਾ।
ਚੱਲ,
ਚੱਲ ਲਾਲੇ ਮਗਰੇ ਮਗਰੇ ਰਵੇ ਇਹਦੇ।
ਜੇ ਹੁਣ ਨਾ ਕੁੱਪੇ ਦੇ ਅੰਦਰ ਦੀ ਹੋਇਆ ਤੇ ਦੇਖੀ ਤੇਰੇ ਪੈਂਦੀ ਕਿੱਥੋਂ। ਤੇਜ਼ ਰਹਿ, ਇੰਨੀ ਸਪੀਡ ਤੇ ਭੱਜ ਹੀ ਲੈਣਾ ਵਾ।
ਲਾਲੇ ਛੱਤੀ ਤੀ ਲਾਲੇ ਟਰਬੋ ਪਾਟਣ ਵਾਲੀ ਆ ਇਹਦੀ। ਲਾਲੇ ਟਰਬੋ ਘਟ ਗਿਆ ਵਾ, ਤੇਲ ਚੱਕਣੋਂ ਹਟ ਗਈ ਆ।
ਬਸ ਹੋ ਗਿਆ ਕੰਮ। ਕੁੱਪਾ ਛੱਡਤਾ ਭਾਜੀ, ਕੁੱਪਾ ਛੱਡਤਾ ਇਹਨੇ।
ਉਹ ਕੁੱਪਾ ਸੜਤਾ ਭਾਜੀ ਇਹਨੇ।
ਔਰ ਰੁਕਿਆ ਤੇ ਨਹੀਂ,
ਹੁਣ ਵੱਜਣੀ ਹੈਗੀ ਆ ਭਾਜੀ।
ਰੁਕਿਆ ਤੇ ਨਹੀਂ।
ਵੱਜਣੀ ਆ।
ਨਹੀਂ ਨਹੀਂ, ਵੱਜਣੀ ਆ। ਕੁੱਪਾ ਕਾਹਤੋਂ ਸਿੱਟਿਆ?
ਲਾਲੇ ਹੋ ਮਾੜਾ ਚਵਲ ਲੈ ਗਏ।
ਮੈਂ ਕਿਹਾ ਆ ਗਿਆ।
ਮੈਂ ਮਾਰਦਾ,
ਸਲੋ ਲੱਗਦਾ ਮੈਨੂੰ।
ਖਿੱਚ ਕੇ ਮਾਰੂੰਗਾ, ਮੈਂ ਮਾਰਦਾ।
ਮੈਂ ਕਿਹਾ ਭਾਈ ਇਹਨੇ ਕੁੱਪਾ ਸਿੱਟਿਆ, ਪੈਣੀ ਤੇ ਹੈਗੀ ਆ।
ਆ ਗਿਆ ਲਾਲਾ।
ਚੱਲ ਬਈ ਪਾਪਾ, ਥੋੜਾ ਜਿਹਾ ਹੋਰ। ਚੱਲ ਬਈ, ਚੱਲ ਬਈ, ਚੱਲ ਬਈ, ਫੇ ਥੋੜਾ ਜਿਹਾ ਹੋਰ, ਥੋੜਾ ਜਿਹਾ ਹੋਰ।
ਓ ਵੇ ਇਹ ਓ ਵੇ ਇਹ ਓ ਵੇ।
ਨਹੀਂ, ਕੁੱਪਾ ਕਾਹਤੋਂ ਸਿੱਟਿਆ?
ਰੁਕਿਆ ਭਾਈ, ਰੁਕਿਆ
ਕੁੱਪਾ ਕਾਹਤੋਂ ਸਿੱਟਿਆ ਇਹਨੇ?
ਰੁਕਿਆ ਨੇ, ਕੁੱਪਾ ਸਿੱਟਿਆ।
ਇਹਨੇ ਗਲਤੀ ਕਿਹਾ ਸੀ ਭਾਜੀ,
ਭਾਈ, ਭਾਈ,
ਹਾਂ, ਗਲਤ ਆ, ਗਲਤ ਆ।
ਗਲਤੀ ਆ ਨਾ।
ਇਹ ਚ ਝੂਠ ਨਹੀਂ ਮੈਂ ਬੋਲਦਾ, ਇਹ ਕੁੱਪੇ ਦੀ ਸਜ਼ਾ ਹੁੰਦੀ ਹੈ ਸੁੱਟਣਾ।
ਹੁਣ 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 ਇਹ ਵੱਜਣੀ ਵੱਜਣੀ ਆ ਭਾਊ ਸੇ ਗੋਰੀ, ਇੱਕ ਵੱਜਣੀ ਵੱਜਣੀ ਆ।
ਭਾਈ। ਮੈਂ ਕਿਉਂ
ਕੌਣ ਚ ਕੁੱਪਾ ਕਾਹਤੋਂ ਸਿੱਟਿਆ?
ਨਹੀਂ ਨਹੀਂ ਧੱਕਾ ਤੁਕੇ ਭਾਜੀ ਇਹ।
ਧੱਕਾ ਕਾਹਦਾ?
ਇਹ ਤਾਂ ਕਾ
ਕਿਸੇ ਨੇ ਆਪ ਕਹੀ ਮੈਂ ਗਲਤੀ ਕਰੂੰਗਾ ਤੇ ਵੱਜਣੀ ਵੱਜਣੀ।
ਤੁਸੀਂ ਵੀ ਅੱਗੇ ਵੀਹ ਵਾਰੀ ਸਿੱਟਿਆ ਭਾਈ ਫੇਰ
ਉਦੋਂ ਉਦੋਂ ਕਿਸੇ ਨੇ ਦੇਖਿਆ ਹੀ ਨਹੀਂ
ਕਿਉਂ? ਮੈਂ ਫੇਰ ਵੇਖਿਆ। ਚਲੋ,
ਭਾਈ, ਵੱਜਣੀ ਵੱਜਣੀ ਆ ਇਹ ਕੋਈ
ਗੱਲ ਭੱਜਣ ਦੀ ਹੋਈ, ਗੱਲ ਭੱਜਣ ਦੀ, ਗੱਲ ਭੱਜਣ ਦੀ ਹੋਈ,
ਗਲਤੀ ਦੀ, ਗਲਤੀ ਦੀ ਹੋਈ ਸੀ ਗੱਲ ਭਾਈ।
ਕੁੱਪੇ ਦੀ ਨਹੀਂ ਗੱਲ ਹੋਈ।
ਸੱਚ ਸੱਚ ਦੱਸਿਓ।
ਤੂੰ ਕਿ ਹੁਣ ਕੁੱਪੇ ਦਾ ਮੈਨੂੰ ਪਤਾ ਲੱਗ ਗਿਆ, ਜੇ ਡਿੱਗੂਗਾ ਤਾਂ ਹੁਣ ਤੋਂ ਆ।
ਗੱਲ ਭੱਜਣ ਦੀ ਹੋਈ, ਗੱਲ ਭੱਜਣ ਦੀ।
ਓ ਵੇ
ਲਾਲਾ ਹੁਣ ਸਲੋ ਵਾਲਾ ਲਾਉਣਾ ਫਿਰ ਵਾਰੀ ਇੱਕ ਸਪਰੈਂਟ ਹੀ ਆ।
ਓ
ਇੱਕ ਸਪ੍ਰਿੰਟ ਆ, ਕੋਈ ਗੱਲ ਨਹੀਂ ਆਈ।
ਹਾਂ, ਹੈਂ? ਕੌਣ
ਡੈਪੇ ਚਾਹੇ ਕੋਈ ਹੱਸੀ ਜਾਵੇ।
ਲਾਲੇ ਦੁਬਾਰਾ ਕਰ ਐਲਾਨ।
ਮੈਂ ਕਿਹਾ ਭਾਜੀ ਕੱਲ ਨੂੰ ਜਿਹਨੇ ਗਲਤੀ ਕੀਤੀ ਜਾਂ ਮਿਹਨਤ ਘੱਟ ਲਾਈ, ਬੇਈਮਾਨੀ ਕੀਤੀ, ਉਹਦੇ ਚੱਪਲਾਂ ਪੈਣੀਆਂ ਵਾ, ਚਾਹੇ ਅਗਲਾ ਰੋਈ ਜਾਵੇ।
ਗਲਤੀ ਕੀਤੀ ਪੈਣੀਆਂ ਪੈ
ਸਹੀ ਆ, ਮਨਜ਼ੂਰ ਆ?
ਤੈਨੂੰ ਕਹਿੰਦੇ
ਮਨਜ਼ੂਰ ਆ ਮਨਜ਼ੂਰ।
ਤੇਰੇ ਤੇ
ਆਉਣਾ ਵੀ ਆ, ਇਹ ਨਾ ਹੋਵੇ ਛੁੱਟੀ ਕਰ ਜਵੇ।
ਟੈਨਸ਼ਨ ਨਾ ਲੈ, ਛੱਤੀ ਦੀ ਆ।
ਇਹਦੇ ਵੱਖਰੀ ਆ ਛੁੱਟੀ ਦਾ, ਉਹ ਨੰਬਰ ਇੱਕ ਤੇ ਜਾ ਰਿਹਾ ਇਸ ਟਾਈਮ।
ਇੱਕ ਨੰਬਰ ਤੇ ਆ ਤੂੰ।
ਹਾਂ,
ਤੂੰ ਤੂੰ ਕਿੰਨੀਆਂ ਛੁੱਟੀਆਂ ਕੀਤੀਆਂ? ਦੋ ਦਿਨ ਨਹੀਂ ਆਇਆ।
ਨੰਬਰ ਤੇ ਆ ਦੋਵੇਂ।
ਓਏ ਉਦਾਂ ਹੀ ਆ।
ਪ੍ਰਧਾਨ ਇੱਥੇ ਸਕੂਟਰੀ ਕਿਨੇ ਵੱਜ ਗਈ ਤੇ ਬਰਫ਼ ਦਾ ਵੀ ਸਿਰ ਪਾੜ ਗਿਆ ਸੀ ਤੇ ਪਾਪੇ ਤਾਂ ਨਹੀਂ।
ਉਹ ਹੈ ਕੁਛ ਨਹੀਂ, ਉਹਨੇ ਨਾ
ਉਹ
ਓਏ ਕਾਪੀ ਚੱਕ
ਬਜਰੀ ਬੁਜਰੀ ਤੇ
ਮੇਰੀ ਗੱਲ ਸੁਣ,
ਓਏ ਗਿਆਨੀ, ਉਹ ਕਾਪੀ ਚੱਕ ਵਿੱਚ ਕਿਉਂਕਿ ਵੀ ਤਿੰਨ ਹਜ਼ਾਰ।
ਮੋਰਲੀ ਬ੍ਰੇਕ ਲਾਤੀ।
ਬਈ ਆਹ ਮੁੰਡਾ ਆਪਣੇ ਕੈਂਪ 'ਚ ਡੇਲੀ ਆਉਂਦਾ। ਕਿਹੜਾ ਪਿੰਡ ਭਾਜੀ ਆਪਣਾ?
ਜੱਬੋਵਾਲ ਵੀਰੇ।
ਜੱਬੋਵਾਲ ਨੂੰ ਡੇਲੀ ਆਉਂਦਾ ਸੀ ਤੇ ਪਲੰਬਰ ਦਾ ਕੰਮ ਕਰਦਾ ਸੀ ਮੁੰਡਾ ਵਿਚਾਰਾ, ਤੇ ਦਿਹਾੜੀ ਜਾਂਦਾ ਸੀ ਤੇ ਕਿਸੇ ਦੇ ਘਰੇ ਕੰਮ ਕਰਨ ਗਿਆ ਹੈਗਾ ਵਿਚਾਰਾ, ਤੇ ਉਹ ਪੈਪ 'ਚ ਕਿਤੇ ਤੇਜ਼ਾਬ ਸੀ ਤੇ ਘਰ ਵਾਲਿਆਂ ਨੇ ਦੱਸਿਆ ਨਹੀਂ, ਤੇ ਸਾਰੀ ਬਾਂਹ ਇਹਦੀ ਮੁੰਡੇ ਦੀ ਚਲੀ ਗਈ ਆ। ਬਾਂਹ ਇਹਦੀ ਸੜੀ ਦੇ ਬਾਵਜੂਦ ਵੀ ਇਹ ਡੇਲੀ ਇੱਥੇ ਕੈਂਪ 'ਚ ਆ ਰਿਹਾ ਵਾ ਵਿਚਾਰਾ। ਤੇ ਮੇਰੇ ਜਿੰਨੇ ਵੀ ਵੀਰ ਭਰਾ ਵਾ, ਕੋਈ ਸਰਦਾ ਵਰਦਾ ਜੇ ਕਿਸੇ ਨੇ ਹੈਲਪ ਕਰਨੀ ਮੇਰੇ ਵੀਰ ਦੀ ਕਰ ਸਕਦਾ ਵਾ। ਸਹੀ ਆ ਜੀ, ਮੁੰਡਾ ਮਿਹਨਤ ਕਰਨ ਵਾਲਾ ਵਾ। ਪਹਿਲਾਂ ਇਹਦਾ ਥੋੜ੍ਹਾ ਗੋਡੇ ਦੀ ਪ੍ਰੋਬਲਮ ਸੀਗੀ, ਤਾਂ ਹੁਣ ਵਿਚਾਰੇ ਦਾ ਹਾਂ ਕੰਮ ਬਣ ਗਿਆ। ਮੁੰਡਾ ਡੇਲੀ ਮਿਹਨਤ ਲਾਉਣ ਆਉਂਦਾ ਵਾ ਤੇ ਕੈਂਪ 'ਚ ਉਹਦੀ ਬੰਦੇ ਦੀ ਕੋਈ ਛੁੱਟੀ ਨਹੀਂ, ਤੇ <clears throat> ਮਿਹਨਤ ਵੀ ਸਾਰਿਆਂ ਨੂੰ ਵੱਧ ਲਾਉਂਦਾ। ਕਿਉਂ ਕੋਈ ਸਾਹਿਬ ਜੀ?
ਹਾਂਜੀ ਹਾਂਜੀ, ਪੂਰੀ ਜ਼ਿਆਦੀ ਆ ਸਾਰਿਆਂ ਨਾਲ ਪਹਿਲੇ ਨੰਬਰ ਤੇ ਇੱਕ ਦੇ ਆ।
ਠੀਕ ਆ, ਠੀਕ ਆ ਜੀ। ਤੇਰੀ ਹੋ ਸਕੇ ਜਿੰਨੇ ਮੇਰੇ ਵੀਰ ਕਰ ਦੋ ਵਿਚਾਰਾ, ਫੇਰ ਦਿਹਾੜੀਦਾਰ ਬੰਦਾ ਵਾ ਵਿਚਾਰਾ, ਤੇ ਹੁਣ ਦਿਹਾੜੀ ਤੋਂ ਵੀ ਬੈਠਾ ਵਾ ਵਿਚਾਰਾ।
ਤੇ ਜਿੰਨੀ ਵੀ ਹੈਲਪ ਕਰ ਸਕਦੇ ਕਰੋ ਵੀ। ਗਰੀਬ ਮਾਤੜ
ਤੇ ਜੇ ਕੋਈ ਮੇਰਾ ਵੀਰ ਭਰਾ ਕਰਨੀ ਚਾਹੁੰਦਾ ਹੋਇਆ ਸੇਵਾ ਤੇ ਸਾਨੂੰ ਦੱਸ ਸਕਦਾ ਵਾ, ਠੀਕ ਆ।
ਨਾਲ ਜੁੜਿਆ।
ਸਭ ਤੋਂ ਜ਼ਿਆਦਾ ਬੈਲ
ਕਹਿੰਦੇ ਸਹਿਜ ਕਹਿੰਦੇ ਬੈਠਾ ਲਾਗੇ ਬਿੱਲ। ਸਹਿਜ ਕੀ ਬਣ ਰਿਹਾ ਕਾਕੇ ਅੱਜ?
ਹੂੰ
ਬੋਲ ਕੇ ਦੱਸ।
ਚਵਲ ਲਿਆਇਓ ਮੇਰੀ ਮਾੜੀ ਜੀ ਬਿੱਲ।
ਬੈਲ
ਪ੍ਰਧਾਨ ਸਾਹਿਬ ਆ ਗਏ ਅੱਜ, ਹਿਮਾਲਿਆ ਦੀਆਂ ਪਹਾੜੀਆਂ ਤੋਂ ਆ ਗਏ ਆ ਪ੍ਰਧਾਨ ਸਾਹਿਬ।
ਕੰਡੇ ਇੱਧਰ
ਯੋਗੀ ਬਿੱਲ ਬਣਾ ਰਹੇ ਨੇ, ਵੇਖੋ।
ਉਸਤਾਦ ਨੂੰ ਇਹੀ ਕਿਹਾ ਵਾ, ਤੂੰ ਬਿੱਲ ਜਿੰਨਾ ਕਹੇ ਪਿਲਾ ਦੂੰਗਾ, ਬਸ ਤੂੰ ਕਿਲੋ ਬਦਾਮ ਮੇਰੇ ਨਾਂ ਦੇ ਕੱਢ ਦੇਣੇ ਆ।
ਕੱਢ ਦੇਣੇ ਆ ਬੈਠਾਂ ਵਾਲੇ, ਤੈਨੂੰ ਕੱਢਣੇ ਆ। ਪਿੱਛੇ ਗਏ ਝੋਨੇ ਵਾਲਾ ਪਾਣੀ ਵੀ ਆ ਥੋੜ ਗਿਆ, ਦੋ ਪਿਉਣਾ ਸ਼ੁਰੂ ਕਰ ਦਿਓ।
ਯਾਰ ਉਹ ਬਰਫ਼ ਮੰਗਾ ਲੈਣੀ ਸੀ ਇੱਕ ਦੋ ਹੋਰ।
ਉਹ ਭੈਣ ਜੋ ਠਰਿਆ ਪਤਾ ਕਿੰਨਾ ਪਿਆ ਕੁੜੀ ਆ।
ਕਰ ਗਿਆ ਦੁੱਧ ਵੀ ਠਰਿਆ ਹੋਣਾ ਨਾ।
ਠਰਿਆ ਪਤਾ ਕਿੰਨਾ ਪਿਆ ਵਾ। ਸਹਿਜ ਅੱਗੇ ਦੰਦ ਜੁੜੇ ਹੋਏ ਆ ਪੀ ਪੀ ਕੇ। ਸਹਿਜ ਨੂੰ ਨਹੀਂ ਦੇਣੀ ਬੈਲਨ ਵਾਲੇ, ਨਿਆਣੇ ਨਹੀਂ ਪੀਂਦੇ।
ਯਾਰ ਜੂਸ ਦੇ ਦੇ ਹਮ ਮੜਾਏ ਯਾਰ।
ਜੂਸ ਤੈਨੂੰ ਕੀ ਗੱਲ ਆ, ਮੈਂ ਉੱਥੇ ਕਾ ਰੈਂਕੂ ਦੇ ਲੱਗਾ ਲੋਈਆਂ, ਤੈਨੂੰ ਜੂਸ ਦੇ ਦੇ ਘੁੱਟ ਕੇ ਪਾਣੀ ਦੀਆਂ।
ਯਾਰ ਘੁੱਟ ਕੇ ਪਾਣੀ ਦੇ ਯਾਰ।
ਤੇਰੇ ਲਈ ਬਣ ਦਿਆ ਵਾ
ਯਾਰ
ਆ ਪੀਣਾ, ਆ ਪੀਣਾ, ਆ ਦਿੰਨੇ ਮਿੱਠਾ ਪਾਣੀ।
ਬਿੱਲ।
ਯਾਰ ਠੰਡਾ ਪਾਣੀ ਦੇ।
ਬਿੱਲ ਦੀ ਕਰਨ ਦਿਆ ਤਿਆਰੀ ਪ੍ਰਧਾਨ, ਵੇਖੋ
ਮੈਂ ਹੀ ਪੀ ਆਉਂਦਾ।
ਉਹ ਭਰਾਵਾ ਮੇਰੀ ਲਾ ਦੀ ਮੈਂ।
ਕਰੀ ਜਾਂਦੇ ਮਾਰ ਰੈਡੀ।
ਹੋਰ ਭਾਜੀ
ਕਰ ਦੋ, ਕਰ ਦੋ। ਆਹ ਪ੍ਰਧਾਨ ਦੇ ਨਾਲ ਬੰਦਾ ਵਾ ਜਿਹੜਾ ਸਪੈਸ਼ਲ ਰੱਖਿਆ ਵਾ, ਇਹ ਗੈਰ ਹਾਜ਼ਰੀ ਇਹ ਬਣਾਉਂਦਾ ਬਿੱਲ, ਕੋਲ ਕਲਈਏ ਨੂੰ ਇਹ ਰੱਖਿਆ ਵਾ। ਆਹ ਦੂਜੀ ਆ ਪ੍ਰਧਾਨ।
ਉਹ ਮਜੀਤੋ ਇੱਥੇ ਬਣਾਉਂਦੇ ਹੁੰਦੇ ਨਾ ਬਾਰਾਂ ਚ ਐਂ ਕਰਕੇ ਉਹ ਨਾ
ਆਵੇ ਆਵੇ
ਰੰਗ ਵਾ ਤਿਆਰ ਹੋ ਗਿਆ ਵਾ,
ਢੱਕਣ ਖੋਲ ਜਵੇ ਇੱਧਰ।
ਰੰਗ ਕਹਿੰਦੇ ਲਲਾਰੀ ਵਾਂਗੂ ਕਰਦਾ ਚੁੰਨੀਆਂ ਦਾ ਇਹਨੇ।
ਜਲੇਬੀਆਂ ਵਾਲਾ ਰੰਗ ਪਾਤਾ ਇਹ ਚ ਅਸੀਂ।
ਦੇ ਮੈਂ ਚਲਾ।
ਉਹ ਮੋਟਾ ਬਹਿ ਗਿਆ ਕਿ ਟਾਈਮ ਨਾਲ ਪਿੱਛੇ ਗਏ ਨਾ ਬੈਲ ਚ ਸਾਲਾ ਬਾਲਟੀ ਚ ਨਾ ਡੇਪੀ। ਉਹ ਲੱਗਾ ਹੀ ਲੱਗਾ ਹੀ
ਉਹ ਆ ਕੀ ਕੱਢੀ
ਉਹ ਭਰਾਵਾ ਥੁੱਕ ਨਾ ਪਾ ਦੀ ਵਿੱਚ, ਪਿੱਛੇ ਹੋ, ਪਸੀਨ ਪਸੀਨਾ ਨਾ ਪਾ ਦੀ ਵਿੱਚ।
ਲਾਰ ਨਾ ਪਾ ਦੀ ਬਈ, ਫੜ ਜਵੇ ਬਿੱਲ।
ਬਿੱਲ ਫੜ ਜਵੇ ਸਾਰੀ।
ਪਨੀਰ ਬਣ ਜਾਣਾ ਬਿੱਲ ਦਾ।
ਉਹ ਬਿੱਲ
ਬਿੱਲ ਹੁਣ ਲੱਗੇ ਆ ਪੁੰਨ। ਇਹ ਉਹ ਚੱਕ ਸਹਿਜ ਦੀਆਂ ਡਿੱਗਦੀਆਂ ਹੋਈਆਂ ਲਾਲਾਂ।
ਲੈ ਲੈ, ਹੁਣ ਸਾਂਭ ਨਹੀਂ ਹੁੰਦਾ।
ਆ ਘੁਮਾ ਭਾਜੀ।
ਸਹਿਜ ਦੀਆਂ ਡਿੱਗਦੀਆਂ ਲਾਲਾਂ ਬਿੱਲ 'ਚ।
ਕੋਟੀ ਫੜੀ ਇੱਥੋਂ।
ਫੋਨ ਮੇਰਾ ਵੀ ਨਾ ਡੈਪੇ ਉੱਤੋਂ ਬਿੱਲ 'ਚ।
ਫੜ ਕੇ ਰੱਖੀ ਹੁਣ।
ਪੂਰਾ ਘੋਲ ਘਲਈਆ ਚੱਲਣ ਦਿਆ ਅੱਜ।
ਉਹ ਸਾਈਡ ਤੋਂ ਫੜ ਵੀ।
ਬੜਾ ਸੰਗਣਾ ਜ਼ਿਆਦਾ।
ਨਹੀਂ ਹੋ ਗਿਆ ਕੰਮ।
ਕੰਮ ਹੋ ਹੀ ਗਿਆ।
ਬੁਗਲੋ ਦਾ ਕੰਮ ਹੋ ਹੀ ਗਿਆ।
ਬੁਗਲੇ ਦੇ ਬਾਬਾ ਸਕੂਟਰੀ ਸੱਟ ਕੇ ਵਿਚਾਰਾ ਖੋੜਾ ਕਰਤਾ ਵਾ।
ਨਹੀਂ ਬਣ ਗਿਆ ਉਹ ਤੇ ਵਿਚਾਰਾ।
ਤੈਨੂੰ ਅਸੀਂ ਸਿਆਣਾ ਸਮਝਦੇ ਸੀ, ਤੂੰ ਉਦੋਂ ਨਿਆਣਾ ਨਿਕਲਿਆ। ਕਿਉਂ ਸਹਿਜ?
ਘੱਲਿਆ ਕਰਨਾ।
ਤਾਂਨੂੰ ਮੈਂ ਸਹਿਜ ਨੂੰ ਭੇਜਦਾ ਸਹੀ ਗੱਲ
ਅਮਨ ਦੀ ਸਕੂਟਰ ਨਹੀਂ ਭੇਜਣੀ।
ਕਿਸੇ ਨੇ ਨਹੀਂ ਭੇਜਣਾ।
ਅਮਨ ਭਾਈ ਤੁਰ ਕੇ।
ਕੋਈ ਨਾ, ਆਪਦਾ ਸਿਆਣਾ ਇਹਨਾਂ ਨੂੰ ਨਾ ਭੇਜੋ, ਸਿਆਣੇ ਬੰਦੇ ਹੀ ਜਾਓ।
ਲਾਂਬਾ ਆਊਗਾ ਮੁੜ ਕੇ ਭਰਾ।
ਆਹ ਆ ਲਾਂਬੇ ਵਾਲਾ ਕੰਮ ਹੀ ਹੋ ਜਾਣਾ ਵਾ।
ਕੀ ਕਿਹਦਾ ਨਾਂ ਸੀ? ਕੁੱਟੀ ਹੈ।
ਕੁੱਟੀ ਕੋਟੀ ਆ ਦਾ ਨਾ ਭਰਾਵਾ।
ਜਨਮ ਦੇਣ ਲੱਗਾ ਜਦੋਂ ਜਨਮ ਦਿਨ ਜਨਮ ਲੈਣ ਲੱਗਾ।
ਸਹਿਜ ਕਹਿੰਦਾ ਬਿੱਲ ਵੇਖ ਕੇ ਪਾਣੀ ਆ ਗਿਆ ਮੂੰਹ 'ਚ। ਆਇਆ ਸਹਿਜ ਕਿ ਨਹੀਂ? ਉਹ ਦੱਸ ਇੱਧਰ।
ਭੈਣ ਚੋ ਕਿੰਨਾ ਬਲਾਗ ਚੱਕ ਲਿਆ
ਆਇਆ ਪਾਣੀ? ਓ ਵੇ।
ਲੈ ਗਿਆ ਮੈਂ ਦੋ ਠੂਲੇ ਬਰਫ ਦੇ।
ਕਿੰਨੇ ਠੂਲੇ ਲਿਆਉਂਗਾ? ਡੂੰਗੇ ਡੂੰਗੇ ਹੁੰਦੇ, ਠੂਲੇ ਨਹੀਂ ਹੁੰਦੇ।
ਨਹੀਂ ਨਹੀਂ ਹੋ ਗਿਆ।
ਵਾਧੂ ਆ ਵਾਧੂ, ਬਰਫ ਚ ਐਲਡ ਹੋ ਗਿਆ ਵਾ।
ਦੁੱਧ ਗਰਮ ਹੋਣਾ ਤਾਂ
ਹੁਣ ਪੀਣੀ ਬੁੱਕਾਂ 'ਚ ਵਾ।
ਉਹੀ ਆਇਆ, ਚੱਲੀਏ ਆਪਾਂ ਲੈਣ ਨੂੰ।
ਰਹਿਣ ਦੇ ਭਰਾਵਾ, ਅੱਗੇ ਇੱਕ ਭੇਜੇ ਸੀਗੇ।
ਲਿਆਉਣੀ ਹੋਰ ਗਲਾਸ ਤਾਂ ਹੈ।
ਗਲਾਸ ਹੈਗੇ ਆ ਉੱਥੇ ਪਏ ਜਿੰਮ 'ਚ, ਥੋੜੇ ਜਿਹੇ ਹੈਗੇ ਆ, ਕੋਈ ਨਾ ਸਾਰ ਲਾਂਗੇ ਕੋਈ ਨਾ।
ਆ ਸਹਿਜ ਬਣਾ ਕਿਹੜਾ ਪੀਣਾ?
ਕੋਈ ਹੈਗਾ ਤਾਂ ਨਹੀਂ ਅੰਮ੍ਰਿਤਧਾਰੀ ਤੇ ਨਹੀਂ ਬੰਦਾ ਕੋਈ? ਫੇਰ ਠੀਕ ਆ। ਸਾਰੇ ਭਾਜੀ ਸ਼ਾਕਾ ਮਾਸਾਹਾਰੀ ਆ, ਮਾਸ ਆ ਸਹਿਜ ਵੀ ਮਾਸਾਹਾਰੀ ਆ।
ਆ ਕੀ ਬਣਾਤਾ ਵਾ?
ਪਾੜ ਗਿਆ ਕੱਪੜਾ।
ਨਹੀਂ, ਆ ਕੀ ਬਣਾਤਾ?
ਲਓ ਜੀ, ਪੈ ਗਿਆ ਦੁੱਧ ਬਿੱਲ 'ਚ ਤੇ ਸਹਿਜ ਦੇ ਮੂੰਹ 'ਚ ਹੋਰ ਪਾਣੀ ਆ ਗਿਆ। ਆ ਭਾਜੀ ਦੀਆਂ ਭਰਤੀਆਂ ਬਾਹਾਂ ਲਾਲਾ ਨਾਲ ਇਹਨੇ।
ਕਿੱਥੋਂ ਲਿਆਉਣਾ ਪਾਣੀ? ਉਹ ਨਹੀਂ ਪਾਣੀ ਪੀਣ ਵਾਲਾ ਭਾਜੀ, ਉਹ ਤਾਂ ਸਾਰਾ ਹੀ ਕੰਮ ਭੇਜ ਦੋ ਹੁਣ ਫੇਰ।
ਮੈਂ ਕਿਹਾ ਸੀ ਪਾਣੀ ਲਿਆ ਯਾਰ।
ਜਾਵਾਂ ਭਾਈ, ਜਾਵਾਂ।
ਹੈ ਨਾਲੇ ਬਰਫ ਲੈਣੇ ਚੱਲ ਇਧਰ ਲਿਆ ਕਹਿੰਦੇ ਘਰੋਂ।
ਉਹ ਨਿਆਣੇ ਨੂੰ ਨਾ ਭੇਜੋ ਯਾਰ।
ਆ ਜਾ ਆ ਜਾ ਆ ਜਾ।
ਆ ਗੱਲ ਸੁਣ, ਇਹਨੂੰ ਭਰ ਲਿਆ।
ਇਹਨੂੰ ਨਾ ਲੈ ਕੇ ਜਾਇਓ, ਇਹਨੂੰ ਨਾ ਲੈ ਕੇ ਜਾਇਓ।
ਨਹੀਂ, ਬੋਤਲ ਲਿਆਉਣੀ ਉਹਨੇ।
ਇਹਨੂੰ ਫੜਾ ਜੱਬੂ।
ਉਹ ਵੇਲਾ ਸਹਿਜ ਸਟੀਲ ਦਾ ਗਲਾਸ ਲੈ ਕੇ ਆਇਆ ਸੀ। ਹਾਏ ਵਿਚਾਰੇ ਨੂੰ, ਹਾਏ ਵਿਚਾਰੇ ਨੂੰ ਬਿੱਲ ਹੀ ਨੀ ਦਿੱਤਾ ਹੀ ਨਹੀਂ ਬਿੱਲ ਵਿਚਾਰੇ ਨੂੰ, ਲੈ ਹਾਏ।
ਤਾਂ ਉੱਥੇ ਭਰੀ ਜਾ ਯਾਰ।
ਗਲਾਸੀ ਉਹ ਭਾਈ ਨੂੰ ਦੇ ਉਧਰ।
ਓਏ ਆ ਕੱਢੋ, ਕੀ ਆ ਵਿੱਚ ਪੈ
ਲੈ ਪੀ ਲਈ ਓਏ। ਇਹਦਾ ਸਬੋਲਾ ਵਾ।
ਪੀ ਲੋ ਪੀ ਲੋ।
ਕੀ ਗੱਲ ਆ ਵੀ ਕੱਢੋ ਦੱਖੀ ਆ।
ਉਹ ਸਹਿਜ ਨੂੰ ਐਂਡ ਤੇ ਦੇਣਾ ਮੈਂ ਜਿੰਨਾ ਕ ਬਚ ਗਿਆ।
ਮੈਂ ਬੋਤਲ ਹੀ ਭਰ ਲੈਣੀ ਆ।
ਉਹ ਸਹਿਜ ਨੂੰ ਐਂਡ ਤੇ ਦੇਣਾ ਵਾ।
ਮੇਰੀ ਬੋਤਲ ਭਰ ਦੂੰਗਾ।
ਜਾ ਭਰ ਦੂੰਗਾ, ਲੈ ਆ।
ਭਰ ਦੂੰਗਾ, ਕੀ ਗੱਲ ਹੈ, ਛਪੀਲ ਲੱਗੀ ਆ ਹੈਗਾ।
ਅੱਗੇ ਆ, ਅੱਗੇ ਮੇਰਾ ਭਰਾ।
ਜਿੰਨੇ ਨੂੰ ਬੋਤਲ ਲੈਣ ਜਾਣੀ ਪ੍ਰਧਾਨ, ਉਹਨੇ ਨੇ ਮੌਕੇ ਜਾਣਾ ਸੌਦਾ।